ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਅੱਜ ਦੀ ਇੱਕ ਵੀਡੀਓ ਤੁਹਾਡੇ ਨਾਲ ਐਚ ਐਫ ਨਸਲ ਦੀ ਗਾਂ ਜਿਹੜੀ ਬਿਲਕੁਲ ਤਾਜੀ ਸੂਈ ਸਵਾਈ ਆ ਤੇ ਚੰਗਾ ਦੁੱਧ ਵੀ ਤਿਆਰ ਆ ਬਾਈ ਦੱਸਿਆ ਮਾਲਕਾਂ ਨੇ, ਤੇ ਘਰੇਲੂ ਗਾਂ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਨਾ। ਤੇ ਜਵਾਨੀ ਚ ਦੂਜਾ ਸੂਆ ਆਪਾਂ ਕਹਿ ਸਕਦੇ ਵੀ ਦੂਜਾ ਸੂਆ ਬਹਿੜ ਆ ਗਈ। ਬਾਕੀ ਜਿਹੜੀ ਆਪਾਂ ਬਾਈ ਨਾਲ ਗੱਲਬਾਤ ਕਰਾਵਾਂਗੇ, ਸੋ ਜਿਹੜੀ ਜਾਣਕਾਰੀ ਦੁੱਧ ਕਿੰਨਾ, ਕਿਹੜਾ ਪਿੰਡ ਆ, ਉਹ ਤੁਸੀਂ ਆਪਾਂ ਬਾਈ ਨਾਲ ਗੱਲਬਾਤ ਸਾਂਝੀ ਕਰਾਵਾਂਗੇ। ਤੇ ਬਾਕੀ ਵੀਡੀਓ ਸ਼ੁਰੂ ਕਰਦੇ ਤੋਂ ਪਹਿਲਾਂ ਮੈਂ ਟਾਈਮ ਨੋਟ ਕਰਾ ਦਿੰਦਾ ਵੀ ਤਿੰਨ ਵੱਜ ਕੇ ਗਿਆਰਾਂ ਮਿੰਟ ਦਾ ਟਾਈਮ ਹੋਇਆ ਹੈਗਾ। ਸ਼ਾਮ ਦੀ ਜਿਹੜੀ ਚਵਾਈ ਲਗਭਗ ਤਿੰਨ ਘੰਟੇ ਬਾਕੀ ਥਾਂ ਲਈ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ ਨਾ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਨਾਮ ਕੀ ਆਪਣਾ?
ਜਗਪਾਲ ਸਿੰਘ।
ਪਿੰਡ ਜੀ?
ਮਹਿਤਾ।
ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਹੈ ਨਾ?
ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਚੁਰਾਨਵੇਂ ਇੱਕ ਸੱਤਰ ਛੱਬੀ ਪੰਜ ਚੁਰਾਸੀ।
ਠੀਕ ਆ, ਬਾਕੀ ਮੋਬਾਈਲ ਨੰਬਰ ਤੁਹਾਨੂੰ ਆਪਾਂ ਸਕਰੀਨ ਤੇ ਲਾ ਦਿੰਦੇ ਆ। ਬਾਈ ਇਹਦੀ ਗਾਂ ਇਹ ਆਪਣੀ ਘਰ ਦੀ ਹੈ, ਖਰੀਦੀ ਵੀ ਹੈ ਇਹ?
ਘਰ ਦੀ ਹੈ ਜੀ।
ਘਰੇਲੂ ਆ, ਮਤਲਬ ਵਪਾਰ ਦਾ ਕੰਮ ਨਹੀਂ ਹੈਗਾ।
ਨਾ ਜੀ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਸ ਟਾਈਮ ਇਹਨੂੰ?
ਸੂਈ ਨੂੰ ਇਹਨੂੰ ਜੀ ਪੈਂਤੀ ਦਿਨ ਹੋ ਗਏ।
ਪੈਂਤੀ ਦਿਨ। ਬੱਚਾ ਮਗਰ ਬੱਚਾ ਹੈ?
ਬਸ ਆ ਜੀ।
ਮਗਰ ਬੱਚਾ ਹੈਗਾ। ਤੇ ਇਸ ਟਾਈਮ ਜਿਹੜਾ ਬੰਦਾ ਖਰੀਦੂਗਾ ਦੁੱਧ ਤੋਲ ਕੇ ਕਿੰਨਾ ਦੇ ਦੋਗੇ ਇਹਨੂੰ?
ਬਾਈ ਲੀਟਰ ਜੀ।
ਦੋਨੇ ਟਾਈਮ ਤੋਲ ਕੇ।
ਹੂੰ।
ਨਿਆਣਾ ਨੂਣਾ ਪਹੁੰਚਦੀ ਆ ਵਧੀਆ?
ਨਿਆਣਾ ਪਾਉਂਦੀ ਆ।
ਕੋਈ ਐ ਉਹਦਾ ਨਹੀਂ ਕਰਦੀ ਤੰਗ ਪਰੇਸ਼ਾਨ ਤਾਂ ਨਹੀਂ ਕਰਦੀ?
ਬੰਦਾ ਜੋ ਬੁੜੀ ਚੋ।
ਬੰਦਾ ਚਲੋ ਬੁੜੀ ਕੋਈ ਦਿੱਕਤ ਵਾਲੀ ਗੱਲ ਨਹੀਂ, ਠੰਡੀ ਸੀ ਲਾ ਪੂਰੀ।
ਹਾਂ ਜੀ।
ਠੀਕ ਆ। ਤੇ ਸੂਆ?
ਦੂਜਾ ਜੀ।
ਸੂਆ ਦੂਜਾ ਗਾ। ਤਾਂ ਇੱਥੇ ਤੁਹਾਨੂੰ ਥਾਂ ਦਿਖਾ ਦਈਏ ਆਪਾਂ। ਥਣ ਬੈੜ ਦੇ ਚਾਰ ਨੇ, ਪੰਜਵੀਂ ਛੇਵੀਂ ਫੂਟ ਛਾਣੀ। ਹਜੇ ਤਿੰਨ ਘੰਟੇ ਜਿਵੇਂ ਚਵਾਈ ਦੇ ਬਾਕੀ ਪੈ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ ਵੀ ਲੇਵਾ ਬਹੁਤ ਸੋਹਣਾ ਤਿਆਰ ਕੀਤਾ ਹੈਗਾ। ਤੋਰ ਕੇ ਦਿਖਾਈਏ ਫਿਰ ਆਪਾਂ ਗਾਂ, ਤੋਰ ਕੇ ਦਿਖਾ ਦਿਓ। ਇੱਧਰ ਤੁਹਾਨੂੰ ਬਹਿਣੀ ਸਾਈਡ ਤੋਂ ਥਾਂ ਲੇਵੇ ਦੇ ਨਾੜਾਂ ਨੂੜਾਂ ਬਹੁਤ ਮੋਟੀਆਂ ਨੇਗੀਆਂ। ਸੋ ਬਾਕੀ ਘਰੇਲੂ ਪਸ਼ੂ ਥੋੜਾ ਜਿਹਾ ਤੁਹਾਨੂੰ ਪਤਾ ਔਲ ਕਰ ਜਾਂਦਾ ਹੈਗਾ। ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆਪਾਂ। ਕੱਦ ਕਾਠ ਲੰਬਾਈ ਉਚਾਈ ਬੈੜ ਦੀ ਬਹੁਤ ਆ ਗਈ। ਠੀਕ ਆ।
ਤੋਰਲਾ ਤੋਰਲਾ ਕੋਈ ਨਹੀਂ ਹੁੰਦਾ ਕੁਛ।
ਹਾਂ, ਆਈ ਇੱਕ ਤਾਂ ਗੇੜਾ ਹੀ ਦਵਾਲਾ ਹੀ ਦਵਾਲਾ ਇੱਕ ਤਾਂ ਗੇੜਾ। ਹੂੰ ਲਓ ਦੇਖ ਲਓ ਜੀ, ਦੂਜਾ ਸੂਆ ਸੂਈ ਵੀ ਆ, ਤਕਰੀਬਨ ਮਹੀਨੇ ਤੋਂ ਪੰਜ ਚਾਰ ਦਿਨ ਉੱਪਰ ਸੂਈ ਵੀ ਹੈਗੀ।
ਫੇਰ ਮੋੜ ਲਾ।
ਤੇ ਇੱਥੇ ਰੋਕੀ ਬਾਈ, ਇੱਥੋਂ ਤੁਹਾਨੂੰ ਹਾਂ ਇੱਥੋਂ ਥਾਂ ਲੇਵਾ ਦੇਖੋ ਜੀ, ਬਹੁਤ ਸੋਹਣਾ ਥਾਂ ਲੇਵਾ ਹੈਗਾ। ਬਾਕੀ ਤੁਸੀਂ ਕੋਲੇ ਆ ਕੇ ਦੇਖੋ, ਤੁਹਾਨੂੰ ਫੇਰ ਪਤਾ ਲੱਗੂਗਾ। ਬਾਕੀ ਲੇਵੇ ਉੱਪਰ ਨਾੜਾ ਨੂੜਾ ਦੇਖੋ, ਚਾਰ ਥਾਣਾ ਹੈ, ਪੰਜ ਵੀ ਛੇ ਫੋਟ ਛਾਣੀ, ਬਾਈ ਕਿਲੋ ਤੋਂ ਬਾਈ ਨੈਟ ਜਮਾ ਐਨ ਤਿਆਰ ਆ ਹਨਾ?
ਹਾਂ ਜੀ।
ਠੀਕ ਆ। ਬੰਦ ਵਿੱਚ ਗਿਆ ਮੂਹਰੇ ਘੂਰ ਲਈ ਬਾਈ ਇਧਰੋਂ ਥੋੜਾ ਤੁਹਾਨੂੰ ਪਤਾ ਜੀ ਘਰੇਲੂ ਪਸ਼ੂ ਹੈ, ਬਾਹਰ ਘੱਟ ਘੱਟ ਕਿਸ ਕਰੇ ਜਦੋਂ ਖੋਲਦੇ ਥੋੜੇ ਔਲ ਕਰ ਜਾਂਦਾ ਪਸ਼ੂ। ਤੇ ਬਾਕੀ ਰਾਜੀ ਸੰਭੀ ਭਲੀ ਹੈਗੀ, ਬੱਚਾ ਮਗਰ ਬੱਚਾ ਹੈਗਾ। ਤੇ ਬਾਈ ਫਿਰ ਇਹਦਾ ਮੁੱਲ ਕਿੰਨਾ ਕਰਦੇ ਆਪਾਂ?
ਮੁੱਲ ਨੱਬੇ ਹਜ਼ਾਰ ਜੀ।
ਮੁੱਲ ਨੱਬੇ ਪੂਰੇ ਹੀ ਲੈਣਾ ਜਾਂ ਘੱਟ ਵੱਧ ਕਰ ਲਾਂਗੇ?
ਛੋੜ ਵਟ ਹੋਈ।
ਘੱਟ ਵੱਧ ਹੋ ਜੀ ਮੌਕੇ ਤੇ।
ਹਾਂ।
ਜਿਹੜਾ ਬੰਦਾ ਤੁਹਾਨੂੰ ਫੋਨ ਕਰੂਗਾ ਉਹ ਘੱਟ ਵੱਧ। ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਚੁਰਾਨਵੇਂ ਇੱਕ ਸੱਤਰ ਛੱਬੀ ਪੰਜ ਚੁਰਾਸੀ ਜੀ।
ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ ਆ। ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਪੇ ਦੇ ਬਿਲਕੁਲ ਨਾਲ ਪਿੰਡ ਆ ਗਿਆ ਜੀ ਮਹਿਤਾ। ਤੇ ਬਾਈ ਕਿਲੋ ਤਿਆਰ, ਦੂਜਾ ਸੂਆ ਸੂਈ ਵੀ ਆ। ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਦੋ ਡੰਗਾਂ ਨੂੰ ਚੋ ਕੇ ਤਸੱਲੀ ਕਰ ਸਕਦਾ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।